ਚੈੱਕ ਕਰੋ। ਪੰਜਾਬ ਸਰਕਾਰ ਮੁਰਦਾਬਾਦ! ਕੱਲੇ ਕੱਲੇ
ਬੱਸ ਅੱਡਾ ਬਦਲਣ ਦੇ ਵਿਰੋਧ ਦੇ ਵਿੱਚ ਸ਼ਹਿਰ ਵਾਸੀਆਂ ਤੇ ਆਸੇ-ਪਾਸੇ ਦੇ ਪਿੰਡਾਂ ਦੇ ਲੋਕਾਂ ਵੱਲੋਂ ਜ਼ਬਰਦਸਤ ਰੋਸ ਮਾਰਚ ਕੀਤਾ ਜਾ ਰਿਹਾ ਤੇ ਮੰਗ ਕੀਤੀ ਜਾ ਰਹੀ ਹੈ ਕਿ ਬੱਸ ਅੱਡਾ ਕਿਸੇ ਵੀ ਕੀਮਤ ਤੇ ਸ਼ਹਿਰ ਤੋਂ ਬਾਹਰ ਨਾ ਜਾਵੇ, ਕਿਉਂਕਿ ਇਹ ਪੂਰੀ ਸੰਘਣੀ ਆਬਾਦੀ ਦੇ ਵਿੱਚ ਇਹ ਬੱਸ ਸਟੈਂਡ ਜੋ 1972 ਤੋਂ ਬਣਿਆ ਹੋਇਆ, ਇਸ ਤੋਂ ਸਿੱਧ ਹੁੰਦਾ ਵੀ ਇਹਦੇ ਆਸੇ-ਪਾਸੇ 40, 45, 50 ਸਾਲਾਂ ਤੋਂ ਆਬਾਦੀ ਹੋਈ ਹੈ। ਇਸੇ ਗੱਲ ਨੂੰ ਦੇਖ ਕੇ ਆਬਾਦੀ ਇਹ ਹੋਈ ਹੈ ਕਿ ਲੋਕਾਂ ਨੇ ਆਪਣੀ ਸਹੂਲਤ ਦੇ ਲਈ ਬੱਸ ਅੱਡੇ ਦੇ ਨੇੜੇ ਆਪਣੀ ਰਿਹਾਇਸ਼ ਚੁਣੀ ਆ ਤੇ ਇੱਥੋਂ ਦੇ ਕਾਲਜ, ਇੱਥੋਂ ਦੀਆਂ ਕਚਹਿਰੀਆਂ, ਇੱਥੋਂ ਦੇ ਪ੍ਰਬੰਧਕੀ ਕੰਪਲੈਕਸ ਆ, ਜੋ ਦਫ਼ਤਰ ਹੈਗੇ ਸਾਰੇ ਵਿਭਾਗਾਂ ਦੇ, ਉਹ ਬੱਸ ਅੱਡੇ ਦੇ ਵਿਦਇਨ ਕਿਲੋਮੀਟਰ ਦੇ ਏਰੀਏ ਦੇ ਵਿੱਚ ਪੈਂਦੇ ਆ। ਸਾਰੇ ਤਰ੍ਹਾਂ ਦੇ ਸਰਕਾਰੀ ਤੇ ਪ੍ਰਾਈਵੇਟ ਹਸਪਤਾਲ ਵੀ ਇਸ ਅੱਡੇ ਦੇ ਨੇੜੇ ਤੇੜੇ ਹੀ ਪੈਂਦੇ ਨੇ। ਇਸ ਕਰਕੇ ਬੱਸ ਅੱਡਾ ਕਿਸੇ ਵੀ ਕੀਮਤ ਤੇ ਬਦਲਿਆ ਨਾ ਜਾਵੇ। ਜੇ ਬਦਲਣ ਲਈ ਸਰਕਾਰ ਬਜ਼ਿੱਦ ਆ ਤਾਂ ਇਹ ਲੋਕਾਂ ਦਾ ਨੁਕਸਾਨ ਹੋਊਗਾ, ਇਹਦੇ ਵਿੱਚ ਲੋਕਾਂ ਦੇ ਭਲੇ ਵਾਲੀ ਕੋਈ ਗੱਲ ਨਹੀਂ ਹੈ। ਇਸ ਕਰਕੇ ਇਸ ਅੱਡੇ ਨੂੰ ਕਿਸੇ ਵੀ ਕੀਮਤ ਤੇ ਇੱਥੋਂ ਬਦਲਿਆ ਨਾ ਜਾਵੇ। ਜੇ ਸਰਕਾਰ ਨੇ ਇਸ ਅੱਡੇ ਨੂੰ ਬਦਲਣ ਦੀ ਆਪਣੀ ਪ੍ਰਪੋਜ਼ਲ ਹੈ ਜੋ ਉਹ ਰੱਖੀ, ਜਿਵੇਂ ਅਫਸਰਸ਼ਾਹੀ ਦੇ ਤੇ ਇੱਥੋਂ ਦੇ ਸਥਾਨਕ ਐਮਐਲਏ ਦੇ ਰੋਲ ਤੋਂ ਪਤਾ ਲੱਗ ਰਿਹਾ ਵੀ ਉਹ 'ਚ ਹਰ ਹਾਲਤ ਵਿੱਚ ਚਾਹੁੰਦੇ ਵੀ ਬੱਸ ਅੱਡਾ ਇੱਥੋਂ ਬਦਲਿਆ ਜਾਵੇ। ਜੇਕਰ ਇਸ ਜਿੱਦ ਤੇ ਮਤਲਬ ਪੂਰਾ ਪਹਿਰਾ ਦਿੱਤਾ ਜਾਂਦਾ ਅਫਸਰਸ਼ਾਹੀ ਤੇ ਸਥਾਨਕ ਐਮਐਲਏ ਵੱਲੋਂ, ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਸੰਘਰਸ਼ ਕਮੇਟੀ ਜਿੱਥੇ ਲਗਾਤਾਰ ਅੱਜ 100ਵਾਂ ਦਿਨ ਹੋ ਗਿਆ ਸੰਘਰਸ਼ ਚਲਾ ਰਹੀ ਆ, ਤੇ ਹੋਰ ਤਿੱਖੇ ਰੂਪ ਦੇ ਵਿੱਚ ਹੋ ਸਕਦਾ ਵੀ ਕੋਈ 15 ਅਗਸਤ ਜੋ ਆਜ਼ਾਦੀ ਦਿਵਸ ਆ, ਉਹਦੇ ਉੱਤੇ ਕੋਈ ਹੋਰ ਸਖਤ ਪ੍ਰੋਗਰਾਮ ਬੱਸ ਅੱਡਾ ਬਚਾਓ ਸੰਘਰਸ਼ ਕਮੇਟੀ ਨੂੰ ਦੇਣਾ ਪਵੇ। ਇਸ ਕਰਕੇ ਵੀ ਕੋਈ ਗੱਲ ਹੋਰ ਅੱਗੇ ਨਾ ਤੁਰੇ, ਲੋਕ ਇਹ ਨਾ ਆਖਣ ਵੀ ਸਾਡੇ ਲਈ ਕੋਈ ਆਜ਼ਾਦੀ ਨਹੀਂ ਹੈ। ਇਹ ਜਿੱਥੇ ਮਜ਼ਦੂਰਾਂ ਕਿਸਾਨਾਂ ਦੀਆਂ ਜਥੇਬੰਦੀਆਂ ਪਹਿਲਾਂ ਹੀ ਇਹ ਕਹਿ ਚੁੱਕੀਆਂ ਨੇ ਕਿ ਇੱਥੇ ਇਸ ਦੇਸ਼ ਦੇ ਵਿੱਚ ਲੋਕਾਂ ਦੇ ਲਈ ਕੋਈ ਆਜ਼ਾਦੀ ਨਹੀਂ ਹੈ, ਸਿਰਫ ਉੱਚ ਵਰਗ ਦੇ ਲੋਕਾਂ ਦੇ ਲਈ ਇੱਥੇ, ਸਿਆਸਤਦਾਨਾਂ ਦੇ ਲਈ ਸਿਰਫ ਆਜ਼ਾਦੀ ਆ। ਤੇ ਇਸ ਮਿੱਥ ਨੂੰ ਤੋੜਿਆ ਜਾਵੇ ਤੇ ਇਹ ਲੋਕਾਂ ਦੀ ਮੰਗ ਨੂੰ ਧਿਆਨ ਵਿੱਚ ਰੱਖਦੇ ਹੋਏ ਬੱਸ ਅੱਡੇ ਨੂੰ ਕਿਸੇ ਵੀ ਕੀਮਤ ਦੇ ਵਿੱਚ ਇੱਥੋਂ ਬਦਲਿਆ ਨਾ ਜਾਵੇ।